ਲੋਕਾਂ ਦਾ ਏਕਾ ਜਿੰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਭਾਰਤੀ
ਕੁੰਡੀ ਫੜਨ ਗਏ ਮੁਲਾਜ਼ਮਾਂ ਦਾ ਹੋਇਆ ਭਾਰੀ ਵਿਰੋਧ, ਉਧਰੋਂ ਇਹਨਾਂ ਵੀ ਲਗਾ ਦਿੱਤਾ ਧਰਨਾ।
ਖੇਤੀ ਲੋਕਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ। ਨਾਲ ਸਾਥੀਓ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ।
ਧਰਨੇ ਤੇ ਵਿਰੋਧ ਤੁਸੀਂ ਆਮ ਹੀ ਸੁਣਦੇ ਹੋਵੋਗੇ, ਪਰ ਅੱਜ ਆਹ ਜੋ ਧਰਨਾ ਲੱਗਾ ਏ, ਇਹ ਸ਼ਾਇਦ ਪਹਿਲੀ ਵਾਰ ਤੁਸੀਂ ਦੇਖੋਗੇ ਅਤੇ ਸੁਣੋਗੇ ਕਿ ਕਿਸਾਨਾਂ ਨੇ ਲਾਇਆ ਬਿਜਲੀ ਦੇ ਮੁਲਾਜ਼ਮਾਂ ਦੇ ਵਿਰੁੱਧ ਧਰਨਾ ਤੇ ਮੁਲਾਜ਼ਮਾਂ ਨੇ ਲਾ ਦਿੱਤਾ ਕਿਸਾਨਾਂ ਵਿਰੁੱਧ ਧਰਨਾ।
ਦੀਪ ਸਿੰਘ ਹੈ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸਾਰਿਆਂ ਨੂੰ ਪਤਾ ਹੀ ਹੈ, ਅੱਜ ਅਸੀਂ ਅਹ, ਟੈਂਕ ਪਾਣੀ ਵਾਲੇ ਟੈਂਕ ਤੇ ਚੜ੍ਹਨ ਦਾ ਕਾਰਨ ਵੀਰੇ, ਐਕਸਨ ਸਾਹਿਬ ਬਿਜਲੀ ਮੁਲਾਜ਼ਮ ਨੇ ਤੇ ਐਸਡੀਓ ਸਾਹਿਬ, ਜਿਨ੍ਹਾਂ ਨਾਲ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਆ, ਜਿਹੜੇ ਕਿ ਸਾਡੇ ਘਰਾਂ ਦੇ ਵਿੱਚ ਹਨੇਰੇ ਆਉਂਦੇ ਨੇ, ਚੋਰਾਂ ਵਾਂਗੂ ਕੰਧਾਂ ਟੱਪ ਕੇ ਆਉਂਦੇ ਨੇ।
ਪਾਣੀ ਦੀ ਟੈਂਕੀ ਤੇ ਕਿਉਂ ਚੜ੍ਹੇ ਬਾਈ?
ਸਾਰਿਆਂ ਵੈਸੇ ਤਾਂ ਚੋਰ ਹੀ ਕਵਾਂਗੇ, ਕਿਉਂਕਿ ਮੂਹਰੋਂ ਘਟਨਾਵਾਂ ਸਾਡੇ ਵਰਗਾ ਕੋਈ ਡਾਂਗ ਟੰਬਾ ਮਾਰੇ ਪਿੰਡ ਦਾ ਤਾਂ ਉਹ ਕ- ਫਿਰ ਬਾਅਦ ਚ ਦੱਸਣਗੇ ਵੀ ਅਸੀਂ ਮੁਲਾਜ਼ਮ ਆ। ਕੋਈ ਉਹਨਾਂ ਕੋਲੇ ਕਾਰਡ ਨਹੀਂ, ਕੋਈ ਉਹਨਾਂ ਕੋਲੇ ਪ੍ਰੂਫ ਨਹੀਂ। ਅਸੀਂ ਉਹਨਾਂ ਤੋਂ ਅੱਕ ਕੇ ਪਹਿਲਾਂ ਵੀ ਉਹਨਾਂ ਨੂੰ ਇਹ ਗੱਲ ਦੱਸੀ ਆ ਵੀ ਤੁਸੀਂ ਆਪਦਾ ਕੋਈ ਕਾਰਡ ਵਗੈਰਾ ਰੱਖੋ ਜਾਂ ਸਾਨੂੰ ਦੱਸੋ, ਤੁਸੀਂ ਦਿਨ ਦਾ ਟਾਈਮ ਰੱਖੋ। ਸਾਡੇ ਖੇਤਾਂ ਦੀ ਕੇਬਲਾਂ ਨੇ ਹਰ ਰੋਜ਼ ਦਸ ਦਸ ਲੈ ਜਾਂਦੀਆਂ, ਟਰਾਂਸਫਾਰਮ ਲੈ ਜਾਂਦੇ ਆ, ਉਦੋਂ ਤਾਂ ਇਹ ਆਉਂਦੇ ਨਹੀਂ। ਹੁਣ ਇਹ ਸਾਨੂੰ ਕਹਿੰਦੇ ਅਸੀਂ ਕੁੰਡੀਆਂ ਫੜਨ ਆਏ ਆ। ਅਸੀਂ ਕਹਿੰਦੇ ਕੁੰਡੀਆਂ ਫੜੋ, ਪਰ ਇਹ ਥੋੜੀ ਆ ਵੀ ਐ ਚੋਰਾਂ ਵਾਂਗੂ ਆਉਂਗੇ ਤੁਸੀਂ। ਸਾਨੂੰ ਦੱਸੋ, ਕੋਈ ਟਾਈਮ ਰੱਖੋ। ਤੁਹਾਡਾ ਕੰਮ ਦਾ ਤਾਂ ਟਾਈਮ ਹੈਗਾ, ਪਰ ਜਦੋਂ ਤੁਸੀਂ ਇਹੋ ਜਿਹੇ ਕੰਮ ਕਰਨੇ ਆ, ਉਦੋਂ ਤੁਸੀਂ ਕੰਧਾਂ ਟੱਪ ਕੇ ਆਉਣੇ। ਸਾਡੇ ਬਕਾਇਦਾ ਗੇਟ ਬਣੇ ਹੋਇਆ, ਗੇਟ ਖੜਕਾਓ ਤੇ ਤੁਸੀਂ ਵੀਡੀਓ ਬਣਾਓ ਵੀ ਜੇ ਗੇਟ ਨਹੀਂ ਖੋਲ੍ਹਿਆ ਤਾਂ ਤੁਸੀਂ ਕੰਧਾਂ ਟੱਪੋ। ਪਰ ਇਹ ਹਨੇਰੇ ਆਉਂਦੇ ਆ, ਇਹਨਾਂ ਤੋਂ ਅਸੀਂ ਅੱਕੇ ਹੋਏ ਅੱਜ ਪਾਣੀ ਵਾਲੇ ਟੈਂਕੀ ਦੇ ਦੋ ਢਾਈ ਸੌ ਫੁੱਟ ਉੱਚੀ ਤੇ ਚੜ੍ਹੇ ਆ। ਜੇ ਸਾਡੇ ਚੋਂ ਮੰਨ ਲਓ ਅਸੀਂ ਪ੍ਰ- ਜਿਹੜਾ ਐਕਸ਼ਨ ਹੈ ਤੇ ਐਸਡੀਓ ਨੇ, ਉਹ ਜ਼ਿੰਮੇਵਾਰ ਹੋਣਗੇ। ਅਸੀਂ ਇਸ ਤੋਂ ਬਾਅਦ ਸ਼ਾਮ ਹੋਣ ਵਾਲੀ ਹੈ ਤੇ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਉਹਨਾਂ ਨੇ ਵੀ ਪ੍ਰਸ਼ਾਸਨ ਨੇ, ਬਿਜਲੀ ਮੁਲਾਜ਼ਮ ਨੇ, ਉਹ ਵੀ ਆਪਦਾ ਜਿਹੜਾ ਧਰਨਾ ਕਰ ਰਹੇ ਨੇ, ਪਰ ਉਹ ਸਰੇਆਮ ਆਪਣੇ ਆਪ ਦੇ ਬਚਾਅ ਲਈ ਕਰ ਰਹੇ ਨੇ।
ਕੋਈ ਅਹ, ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਕਿ ਤੁਹਾਡੀ ਆਪਸੀ ਸਮਝੌਤੇ ਨੂੰ ਲੈ ਕੇ ਗੱਲ?
ਪ੍ਰਸ਼ਾਸਨ ਨਾਲ ਵੀਰੇ ਸਵੇਰੇ ਸਾਢੇ ਪੰਜ ਛੇ ਵਜੇ ਤੋਂ ਲੈ ਕੇ ਜਦੋਂ ਅਸੀਂ ਘਿਰਾਓ ਕੀਤਾ ਸੀ, ਇਸ ਤੋਂ ਬਾਅਦ ਐਕਸ਼ਨ ਸਾਹਿਬ ਉਹ ਜਿੰਨੇ ਬਿਜਲੀ ਮੁਲਾਜ਼ਮ ਸੀ ਉਹਨਾਂ ਨੇ ਹੋਰ ਸੱਦੇ, ਉਹਨਾਂ ਨੇ ਸੱਦੇ ਆਸੇ-ਪਾਸੇ ਦੇ ਪਿੰਡਾਂ ਤੋਂ ਵੀ ਤੁਸੀਂ ਕੰਮ ਬੰਦ ਕਰ ਦਿਓ ਵੀ ਆਪਾਂ ਸਾਰੇ ਇੱਥੇ ਆਓ। ਵੀਹ ਤੀਹ ਮੁਲਾਜ਼ਮ ਉਦੋਂ ਆ ਗਏ ਸੀ। ਇਹ ਤੋਂ ਬਾਅਦ ਰੂੜੇ ਕੀ ਥਾਣਾ ਪੈਂਦਾ, ਐਸਐਚਓ ਸਾਰੇ ਆਏ। ਬਾਰਾਂ ਵਜੇ ਤੱਕ ਕੋਈ ਗੱਲ ਨਹੀਂ ਹੋਈ ਸੀ। ਸਾਢੇ ਬਾਰਾਂ ਇੱਕ ਵਜੇ ਆ ਕੇ ਅਸੀਂ ਟੈਂਕੀ ਤੇ ਸਾਢੇ ਬਾਰਾਂ ਵਜੇ ਚੜ੍ਹੇ ਹਾਂ ਤਕਰੀਬਨ। ਤੇ ਇਸ ਤੋਂ ਬਾਅਦ ਵੀ ਹੁਣ ਸਾਨੂੰ ਸਾਢੇ ਬਾਰਾਂ ਤੋਂ ਲੈ ਕੇ ਹੁਣ ਮੰਨ ਲਓ ਵੀ ਪੰਜ ਵੱਜ ਚੁੱਕੇ ਨੇ, ਸਾਢੇ ਪੰਜ, ਹਜੇ ਤੱਕ ਵੀ ਕੋਈ ਨਹੀਂ। ਪਰ ਉਹਨਾਂ ਵੱਲੋਂ ਇਹੀ ਹੈ, ਉਹ ਕਹਿੰਦੇ ਆ ਵੀ ਜਿੰਨ- ਜਿਨ੍ਹਾਂ ਦੇ ਕੁੰਡੀਆਂ ਨੇ ਵੀ ਜਾਂ ਜਿਹਦਾ ਵੀ ਕੋਈ ਹੈ ਵੀ ਅਸੀਂ ਛੱਡ ਦਿੰਦੇ ਆ। ਅਸੀਂ ਕਹਿੰਦੇ ਵੀ ਨਹੀਂ, ਉਹਨਾਂ ਦੇ ਜਿਹੜੇ ਐਕਸ਼ਨ ਨੇ, ਜਿਹੜੇ ਕੰਧਾਂ ਟੱਪਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਤੇ ਮੁਕੱਦਮਾ ਹੋਣਾ ਚਾਹੀਦਾ।
ਕਿੰਨੇ ਬੰਦੇ ਚੜੇ ਹੈਗੇ ਪਾਣੀ ਦੀ ਟੈਂਕੀ?
ਪਾਣੀ ਵਾਲੇ ਟੈਂਕੀ ਤੇ ਅਸੀਂ ਤਿੰਨ ਬੰਦੇ ਆ ਵੀਰੇ।
ਮੇਰਾ ਨਾਮ ਸੀਨੀਅਰ ਐਕਸੀਅਨ ਐਨਫੋਰਸਮੈਂਟ ਬਰਨਾਲਾ ਚੰਦ ਸਿੰਘ ਹੈ।
ਤਾਂ ਕੀ ਕਹਿਣਾ ਚਾਹੁੰਦਾ ਜਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਤੇ ਕਿਸਾਨ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਹੈਗੀਆਂ, ਘਿਰਾਓ ਕੀਤਾ ਤੁਹਾਡਾ?
ਅਹ ਸਵੇਰੇ ਸਾਡੇ ਐਸਡੀਓ ਸਾਹਿਬ ਸਰਬਨ ਬਰਨਾਲਾ ਜਿਹੜੇ ਹੈਗੇ ਨੇ, ਇੱਥੇ ਚੋਰੀ ਫੜੀ ਸੀ ਨੇ, ਪੰਜ ਕੇਸ ਫੜੇ ਚੋਰੀ ਦੇ, ਜਿਨ੍ਹਾਂ ਨੂੰ ਕਿ ਇਹਨਾਂ ਨੂੰ ਰਸਤੇ ਜਾਂਦੇ ਹੋਏ ਇਹਨਾਂ ਦੀ ਗੱਡੀ ਘੇਰ ਲਿੱਤੀ ਪਿੰਡ ਵਾਲੇ ਵਾਲੇ ਪਾਸਿਓਂ। ਜਿਹੜੇ ਬੰਦੇ ਵੱਲੋਂ ਚੋਰੀ ਕੀਤੀ ਗਈ ਸੀ, ਉਹਨਾਂ ਵੱਲੋਂ ਨਹੀਂ ਘੇਰੀ ਗਈ, ਬਲਕਿ ਹੋਰ ਜਿਹੜੇ ਜਥੇਬੰਦੀ ਦੇ ਨੁਮਾਇੰਦੇ ਹੈਗੇ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਵੀ ਇੱਥੇ ਕੁੰਡੀ ਤੁਸੀਂ ਨਹੀਂ ਫੜਨੀ ਇਸ ਪਿੰਡ ਜਾ ਕੇ। ਜਿਸ ਕਰਕੇ ਸਾਡੇ ਵੱਲੋਂ ਅਸੀਂ ਸਵੇਰ ਦੇ ਇੱਥੇ ਸਾਨੂੰ ਬੰਦਕ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ, ਠੀਕ ਹੈ। ਸਾਨੂੰ ਕੋਈ ਜਾਣ ਨਹੀਂ ਦਿੰਦੇ। ਮੰਨ ਲਓ ਉਧਰ ਬੰਦੇ ਖੜਾ ਹੋਇਆ ਇਹਨਾਂ ਦੇ ਗਲੀ ਦੇ, ਇੱਧਰ ਵੀ ਖੜਾ ਹੋਏ ਨੇ, ਤੇ ਸਾਡਾ ਕੋਈ ਬੰਦਾ ਜਾਂਦਾ ਵੀ ਹੈ, ਕੋਈ ਦਵਾਈ ਲੈਣ ਜਾਂਦਾ, ਕੋਈ ਬਿਮਾਰ ਆ, ਕੋਈ ਸਿਰ ਦੁਖਦਾ, ਉਹਨੂੰ ਵੀ ਲੰਘਣ ਨਹੀਂ ਦੇ ਰਹੇ। ਇਹਨਾਂ ਨੇ ਸਵੇਰ ਦਾ ਇੱਥੇ ਸਾਨੂੰ ਬੰਦਕ ਬਣਾ ਕੇ ਇੱਥੇ ਰੱਖਿਆ ਹੋਇਆ।
ਕਿੰਨੇ ਮੁਲਾਜ਼ਮ, ਕਿਹੜੇ ਕਿਹੜੇ ਅਧਿਕਾਰੀ ਤੁਹਾਡੇ ਇੱਥੇ ਨਿਕੇ ਇਹਨਾਂ ਨੇ ਨਿਕੇ?
ਸਾਡੇ ਕੋਲ ਇੱਥੇ ਹੈਗੇ ਨੇ senior XEN suburban Barnala, senior XEN city Barnala, ਤੇ ਉਸ ਤੋਂ ਬਾਅਦ ਤਕਰੀਬਨ ਸਾਰੀਆਂ ਸਬ ਡਿਵੀਜ਼ਨਾਂ ਦੇ ਐਸਡੀਓ ਇੱਥੇ ਨੇ, ਤੇ ਉਸ ਤੋਂ ਬਾਅਦ ਸੀਨੀਅਰ ਐਕਸੀਅਨ ਪ੍ਰੋਟੈਕਸ਼ਨ ਬਰਨਾਲਾ, ਸਾਰੇ ਹੀ ਇੱਥੇ ਨੇ, ਛੁਡਾਉਣ ਲਈ ਆਏ ਸੀ। ਜਿਹੜੇ ਬੰਦਾ ਛੁਡਾਉਣ ਲਈ ਆਉਂਦਾ, ਉਹਨੂੰ ਉਲਟਾ ਇਹ ਬੰਦੀ ਬਣਾ ਕੇ ਇੱਥੇ ਰੱਖ ਲੈਂਦੇ ਆ। ਇਹਨਾਂ ਦੀ ਇੱਕ ਹੀ ਡਿਮਾਂਡ ਆ ਵੀ ਜਿਹੜੀਆਂ ਅਸੀਂ ਚੋਰੀਆਂ ਫੜੀਆਂ ਨੇ ਸਵੇਰ ਦੀਆਂ, ਉਹਨਾਂ ਨੂੰ ਛੱਡਿਆ ਜਾਵੇ, ਖਤਮ ਕੀਤਾ ਜਾਵੇ, ਠੀਕ ਹੈ ਜੀ। ਜਿਹੜਾ ਕਿ ਸਾਡੇ ਵੱਸ ਦੀ ਗੱਲ ਹੈ ਨਹੀਂ, ਅਸੀਂ ਨਹੀਂ ਛੱਡ ਸਕਦੇ।
ਪਰ ਉਹਨਾਂ ਵੱਲੋਂ ਇਹ ਵੀ ਦੋਸ਼ ਲਾਏ ਜਾ ਰਹੇ ਆ ਵੀ ਯਾਨੀ ਕਿ ਇੱਕ ਗੈਰ ਕਾਨੂੰਨੀ ਢੰਗ ਨਾਲ ਯਾਨੀ ਕਿ ਜਦੋਂ ਹਨੇਰਾ ਹੁੰਦਾ ਉਦੋਂ ਯਾਨੀ ਕਿ ਘਰ ਦੇ ਵਿੱਚ ਔਰਤਾਂ ਹੁੰਦੀਆਂ ਨੇ ਕਿਸਾਨ ਨੇ, ਉਦੋਂ ਬਾਅਦ ਯਾਨੀ ਕੰਧਾਂ ਟੱਪ ਕੇ ਬਿਜਲੀ ਮੁਲਾਜ਼ਮ ਆਉਂਦੇ ਆ।
ਐਦਾਂ ਹੀ ਸਾਡੇ ਵੀ ਸਾਰੇ ਘਰੇ ਮੇਰੀ ਬੇਟੀ ਹੈਗੀ ਆ ਆਪਦੀ, ਠੀਕ ਆ, ਮੈਂ ਵੀ ਮਤਲਬ ਵਾਈਫ ਆ, ਸਾਰਾ ਸਿਸਟਮ ਹੈਗਾ। ਐਦਾਂ ਦਾ ਕੋਈ ਉਹ ਨਹੀਂ ਹੈਗਾ। ਅਸੀਂ ਛੇ ਵਜੇ ਆਣੇ ਆ, ਛੇ ਵਜੇ ਸਟਾਰਟ ਪਹੁੰਚੇ ਸੀ ਇੱਥੇ। ਇਹਨੇ ਉਦੋਂ ਬਾਅਦ ਸਾਢੇ ਛੇ ਵਜੇ ਚੈਕਿੰਗ ਸਟਾਰਟ ਕੀਤੀ, ਦਿਨ ਚੜ੍ਹੇ ਕੀਤੀ ਆ। ਜਿੰਨਾ ਘਰਾਂ ਦੀ ਚੈਕਿੰਗ ਕੀਤੀ ਆ, ਉਹਨਾਂ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ, ਠੀਕ ਹੈ। ਵਿਰੋਧ ਉਹਨਾਂ ਵੱਲੋਂ ਕੀਤਾ ਜਾ ਰਿਹਾ ਜਿਹੜੇ ਕਿ ਇਸ ਪਿੰਡ 'ਚ ਕਹਿ ਰਹੇ ਅਸੀਂ ਕਿਸਾਨ ਦੇ ਅਸੀਂ ਬੰਦੇ ਨੁਮਾਇੰਦੇ ਆ, ਅਸੀਂ ਅਸੀਂ ਇੱਥੇ ਬਿਜਲੀ ਦੀ ਚੈਕਿੰਗ ਹੋਣੀ ਨਹੀਂ ਦੇਣੀ, ਬਣਨੀ ਹੀ ਨਹੀਂ ਦੇਣੀ।
ਸਰ, ਹੁਣ ਜਿਹੜੇ ਤੁਹਾਡੇ ਨਾਲ ਡਿਪਾਰਟਮੈਂਟ ਦੇ ਕਿੰਨੇ ਅਧਿਕਾਰੀ, ਕਿੰਨੇ ਮੁਲਾਜ਼ਮ ਇੱਥੇ ਧਰਨੇ ਵਿੱਚ ਬੈਠੇ?
ਇਹ ਤਕਰੀਬਨ ਹੈਗਾ ਜੀ ਡੇਢ ਸੌ ਦੇ ਕਰੀਬ ਹੈਗਾ ਸਾਡੇ ਨਾਲ, ਜਿਹੜੇ ਕਿ ਸਵੇਰ ਦੇ ਹੀ ਖੜੇ ਹੋਏ ਆ ਇੱਥੇ, ਠੀਕ ਹੈ ਜੀ। ਬਾਰ-ਬਾਰ ਬਾਰ-ਬਾਰ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਸਾਨੂੰ ਚਲੇ ਜਾਣ ਦਿਓ, ਚਲੇ ਜਾਣ ਦਿਓ ਜੀ। ਲੇਕਿਨ ਉਹਨਾਂ ਕੋਲ ਇੱਕ ਹੀ ਸ਼ਰਤ ਹੈਗੀ, ਜੇ ਤੁਸੀਂ ਜਾ- ਜਾਣਾ ਹੈਗਾ ਇੱਥੋਂ ਤਾਂ ਸਾਡਾ ਜਿਹੜੀ ਤੁਸੀਂ ਚੈਕਿੰਗਾਂ ਭਰੀਆਂ ਹੋਈਆਂ, ਉਹਨਾਂ ਨੂੰ ਖਤਮ ਕਰਕੇ ਜਾਓ।
ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ।
ਜਿਹੜਾ ਘਿਰਾਓ ਕੀਤਾ ਗਿਆ?
ਘਿਰਾਓ ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਇਹਨਾਂ ਦੇ ਕੋਈ ਕਾਰਡ ਨਹੀਂ ਪਾਇਆ ਹੁੰਦਾ ਗਲ 'ਚ, ਚੋਰਾਂ ਦੇ ਵਾਂਗੂ ਸਾਡੇ ਘਰਾਂ 'ਚ ਵੜਦੇ ਨੇ, ਕੰਧ ਟੱਪ ਕੇ ਵੜੇ ਨੇ ਤੇ ਮੈਸਾਂ ਦੇ ਥੱਲੇ ਸਾਡੀਆਂ ਮਾਈਆਂ ਭੈਣਾਂ ਬੈਠੀਆਂ ਦੀ ਦੁੱਧ ਡੋਲਿਆ ਮੈਸਾਂ ਦਾ ਤੇ ਗੁੰਡਾਗਰਦੀ ਸਰੇਆਮ ਕਰ ਰਹੇ ਨੇ। ਕੁਛ ਇਹਨਾਂ ਦੇ ਪਿੰਡ ਦਾ ਮੁਲਾਜ਼ਮ ਇੱਕ ਨਾਲ ਉਹ ਸੀਗਾ, ਉਹ ਸਾਡੇ ਬੰਦਿਆਂ ਨੂੰ ਜੱਫੀਆਂ ਪਾਉਣ ਨੂੰ ਪਿਆ, ਮਤਲਬ ਕੁੱਟਣ ਤੱਕ ਗਿਆ ਗਾ ਉਹ। ਸੋ ਇਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਜਿਹੜੇ ਸਾਡੇ ਬੰਦੇ ਅੱਜ ਟੈਂਕੀ ਤੇ ਚੜੇ ਨੇ, ਉਹ ਇਹਨਾਂ ਦੇ ਦੁਖੀ ਕੀਤੇ ਹੋਏ ਚੜੇ ਨੇ। ਕਿਸੇ ਦਾ ਸ਼ੌਂਕ ਨਹੀਂ ਹੈਗਾ ਕੰਮ ਛੱਡਣ ਨੂੰ, ਕਿਸੇ ਦਾ ਜੀ ਨਹੀਂ ਕਰਦਾ, ਪਰ ਅੱਜ ਦਾ ਜੇ ਦੇਖਿਆ ਜਾਵੇ ਪ੍ਰਸ਼ਾਸਨ ਵੀ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਹੈਗਾ। ਡੀਐਸਪੀ ਸਾਨੂੰ ਮੱਤਾਂ ਦਿੰਦਾ ਤੁਸੀਂ ਇਸ ਤਰ੍ਹਾਂ ਕਰ ਲਓ, ਵੀ ਅਸੀਂ ਕਹਿੰਦੇ ਵੀ ਜਦੋਂ ਸਾਡੇ ਬੰਦਿਆਂ ਤੋਂ ਕੋਈ ਕੁਝ ਫੜਿਆ ਹੀ ਨਹੀਂ ਗਿਆ, ਕੋਈ ਕੁੰਡੀ ਗੱਡੀ ਖੜੀ ਤੁਹਾਡੇ ਕੋਲ ਖੜੀ ਹੈ, ਕੋਈ ਦਿਖਾਓ ਤਾਰ, ਕੋਈ ਫੜੀ ਗਈ ਹੋਵੇ ਕੁੰਡੀ, ਫਿਰ ਅਸੀਂ ਮੰਨ ਲਈਏ ਵੀ ਚੋਰ ਨੇ।
ਤੇ ਹੁਣ ਕਹਿੰਦੇ ਨੇ ਉਹਨਾਂ ਦੇ ਥੋੜਾ ਘਣਾ ਜੁਰਮਾਨਾ ਪਾ ਦਈਏ, ਵੀ ਫਿਰ ਤਾਂ ਚੋਰ ਬਣਾਉਣ ਬਣਾਉਣ 'ਚ ਸਪਸ਼ਟ ਕਰਦੇ ਨੇ ਸਾਨੂੰ ਇਹ ਵੀ ਚੋਰ ਨੇ ਬਕ- ਬਕਾਇਦਾ। ਕਿਸਾਨ ਕਿਸਾਨੀ ਨੂੰ ਕਿਸਾਨ ਪਹਿਲਾਂ ਹੀ ਪੀੜਤ ਆ, ਕਿਸੇ ਨੂੰ ਸਤਾਹਠ ਹਜ਼ਾਰ ਰੁਪਏ ਜੁਰਮਾਨਾ ਪਾਤਾ, ਮੀਟਰ ਪੱਟ ਕੇ ਆਪ ਲਗਾਏ ਨੇ ਤੇ ਮਗਰੋਂ ਕਹਤਾ ਇਹਦਾ ਮੀਟਰ ਚੈੱਕ ਹੋ ਗਿਆ ਜੀ, ਇਹਦਾ ਸਤਾਹਠ ਹਜ਼ਾਰ ਰੁਪਏ ਜੁਰਮਾਨਾ ਹੋਇਆ ਵਾ ਤੁਹਾਨੂੰ। ਉਹ ਬ- ਬੰਦਾ ਖੁਦ ਆਪ ਗਿਆ, ਅੱਡੇ 'ਚ ਗਿਆ, ਕੋਈ ਨੋਟਿਸ ਨਹੀਂ ਉਹਨੂੰ, ਕੋਈ ਉਹਨੂੰ ਸੱਦਾ ਪੱਤਰ ਨਹੀਂ। ਜਦੋਂ ਉਹ ਪੁੱਛਣ ਗਏ ਵੀ ਮੈਂ ਅੱਠ ਮਹੀਨੇ ਹੋ ਗਏ ਬਿੱਲ ਮੀਟਰ ਲੱਗੇ ਨੂੰ, ਬਿੱਲ ਕਿਉਂ ਨਹੀਂ ਆਇਆ? ਕਹਿੰਦੇ ਤੈਨੂੰ ਸਤਾਹਠ ਹਜ਼ਾਰ ਰੁਪਏ ਜੁਰਮਾਨਾ ਹੋਇਆ ਵਾ।
ਅੱਜ ਪਾਣੀ ਦੀ ਟੈਂਕੀ ਤੇ ਕਿੰਨੇ ਬੰਦੇ ਚੜੇ?
ਤਿੰਨ ਬੰਦੇ ਨੇ ਟੈਂਕੀ ਤੇ ਜਿਹੜੇ ਜਿਹੜੇ ਪੀੜਤ ਨੇ। ਸਾਡਾ ਜਥੇਬੰਦੀਆਂ ਦਾ ਫਰਜ਼ ਬਣਦਾ ਉਹਨਾਂ ਦਾ ਸਾਥ ਦੇਣਾ। ਅਸੀਂ ਉਹਨਾਂ ਦਾ ਸਾਥ ਦੇਣ ਵਾਸਤੇ ਇੱਥੋਂ ਕੁਝ ਬੰਦੇ ਲਿਜਾ ਕੇ ਉੱਥੇ ਗ੍ਰਿਡ ਦੇ ਵਿੱਚ ਆਪਣੇ ਵਾਟਰ ਬਾਕਸ 'ਚ ਲੈ ਕੇ ਗਿਆ। ਉੱਥੇ ਵਾਟਰ ਬਾਕਸ 'ਚ ਵੀ ਸਾਡਾ ਸਪੀਕਰ ਚੱਲਦਾ ਵਾ। ਮੈਂ ਤੇ ਇਸ ਲਈ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਕੰਧ ਤੇ ਪੜਿਆ ਲਿਖ ਲਓ ਵੀ ਉਹ ਜਥੇਬੰਦੀਆਂ ਨੇ ਜਿਹੜੀਆਂ ਮੋਦੀ ਨੂੰ ਝੁਕਾ ਕੇ ਆਈਆਂ ਨੇ, ਤੁਸੀਂ ਕਿਹਦੇ ਵਿਚਾਰੇ ਹੋ?
ਕਿੰਨੇ ਮੁਲਾਜ਼ਮਾਂ ਨੂੰ ਦਾ ਘਿਰਾਓ ਕੀਤਾ ਗਿਆ ਹੈਗਾ?
ਮੁਲਾਜ਼ਮ ਹੈਗੇ ਨੇ ਜਾਂ ਦਸ ਬਾਰਾਂ।
ਉਹਦੇ ਵਿੱਚ ਕਿਹੜੇ ਕਿਹੜੇ ਅਧਿਕਾਰੀ ਹੈ, ਪਤਾ ਹੋਵੇਗਾ?
ਕੁਛ ਤਾਂ ਐਸਡੀਓ ਨੇ, ਕੋਈ ਜੇਈ ਨੇ, ਅਸੀਂ ਨਾਂ ਉਹਨਾਂ ਦੇ ਨਹੀਂ ਜਾਣਦੇ ਸਾਰਿਆਂ, ਬਰਨਾਲੇ ਤੋਂ ਟੀਮ ਆਈ ਵੀ ਆ ਉਹ। ਅੱਜ ਅਸੀਂ ਇਹ ਐਲਾਨ ਵੀ ਕਰਦੇ ਹਾਂ ਇੱਥੋਂ ਵੀ ਇਦੋਂ ਬਾਅਦ ਚ ਕਿਸੇ ਪਿੰਡ 'ਚ ਵੜਨ ਨਹੀਂ ਦੇਵਾਂਗੇ ਇਹਨੂੰ ਗੁੰਡਿਆਂ ਨੂੰ, ਜਿਹੜੇ ਇਹ ਗੁੰਡਾਗਰਦੀ ਕਰਦੇ ਨੇ, ਹਲ ਹਲ ਕਰਕੇ ਬਾਬਾ ਕਰਦੇ ਨੇ। ਅਸੀਂ ਕਹਿੰਦੇ ਆ ਵੀ ਜਦੋਂ ਅਸੀਂ ਟਰਾਂਸਫਾਰਮਰ ਲੈਣ ਜਾਂਦੇ ਆ, ਜੇ ਅਸੀਂ ਇਹ ਸਾ- ਸਾਢੇ ਅੱਠ ਵਜੇ ਬਾਗੇ ਤਾਂ ਇਹਨਾਂ ਨੇ ਕਹਿਣਾ ਸਾਢੇ ਨੌ ਵਜੇ ਡਿਊਟੀ ਹੈ, ਫਿਰ ਇੱਥੇ ਚਾਰ ਵਜੇ ਕਿਉਂ ਕਿਉਂ ਆ ਜਾਂਦੀ ਵੀ? ਅਸੀਂ ਕਹਿਣਾ ਚਾਹੁੰਦੇ ਆ ਵੀ ਆਪਦੇ ਕੰਨ ਖੋਲ ਕੇ ਸਾਡੀ ਗੱਲ ਸੁਣ ਲਓ। ਜੇ ਕੋਈ ਫੈਸਲਾ ਕਰਨਾ ਤਾਂ ਅਸੀਂ ਕਰਨ ਨੂੰ ਤਿਆਰ ਹਾਂ, ਪਰ ਜੇ ਤੁਸੀਂ ਕਹੋ ਵੀ ਇਹ ਉਹਨਾਂ ਘਰਾਂ ਨੂੰ ਜੁਰਮਾਨਾ ਪਾ ਕੇ ਕਰ ਲਾਂਗੇ, ਅਸੀਂ ਨਹੀਂ ਕਰਾਂਗੇ।
ਦੀਪ ਸ਼ਰਮਾ।
ਸਰ, ਕੀ ਕਹਿਣਾ ਚਾਹੁੰਦੇ, ਕਿੰਨੇ ਜਣੇ ਦਾ ਘਿਰਾਓ ਕੀਤਾ ਗਿਆ ਜੀ ਅੱਜ?
ਅਸੀਂ ਲਗਭਗ ਛੇ ਵਜੇ ਤੋਂ ਬਾਅਦ ਇੱਥੇ ਚੈਕਿੰਗ ਕਰਨੇ ਪਿੰਡ ਵਿੱਚ ਮੈਂ ਲੀਡ ਕਰ ਰਿਹਾ ਸੀ ਟੀਮ ਨੂੰ ਤੇ ਟੋਟਲ ਅਸੀਂ ਛੇ ਸੀਗੇ, ਟੋਟਲ ਮੇਰੇ ਸਮੇਤ ਛੇ ਬੰਦੇ ਸੀਗੇ।
ਮੁਲਾਜ਼ਮ ਏਕਤਾ ਜਿੰਦਾਬਾਦ!
ਅਸੀਂ ਰੋਕਿਆ ਸੀਗਾ
ਜਿੰਦਾਬਾਦ! ਲੋਕਾਂ ਦਾ ਏਕਤਾ ਜਿੰਦਾਬਾਦ!
ਤੇ ਅਸੀਂ ਸਵੇਰੇ ਪੰਜ ਚੋਰੀਆਂ ਫੜੀਆਂ ਪਿੰਡ ਦੇ ਵਿੱਚ।
ਹਾਂਜੀ ਸਰ।
ਚੋਰੀਆਂ ਅਸੀਂ ਬਹੁਤ ਪ੍ਰੇਮ ਨਾਲ, ਪਿਆਰ ਨਾਲ, ਰਿਸਪੈਕਟ ਨਾਲ ਫੜੀਆਂ ਨੇਗੀਆਂ। ਕੋਈ ਸਾਨੂੰ ਕਿਸੇ ਨਾਲ ਕੋਈ ਬਹੁਤ ਵਧੀਆ ਮਾਹੌਲ ਦੇ ਵਿੱਚ ਚੋਰੀਆਂ ਫੜੀਆਂ। ਚੋਰੀ ਫੜ ਕੇ ਅਸੀਂ ਪਿੰਡ ਤੋਂ ਬਾਹਰ ਜਾ ਰਹੇ ਸੀ ਤੇ ਜਿਨ੍ਹਾਂ ਨੇ ਮਤਲਬ ਲੋਕਾਂ ਨੇ ਸਾਨੂੰ ਬਿਨਾਂ ਗੱਲ ਤੋਂ, ਜਿਹੜੇ ਜਥੇਬੰਦੀ ਕਹਿੰਦੇ ਜਥੇਬੰਦੀ ਦੇ ਨੁਮਾਇੰਦੇ ਆ, ਉਹਨਾਂ ਨੇ ਬਿਨਾਂ ਫਜ਼ੂਲ ਵਜ੍ਹਾ ਤੋਂ ਘੇਰਿਆ ਤੇ ਅਸੀਂ ਪੁੱਛਿਆ ਸਾਨੂੰ ਕਿਉਂ ਘੇਰਿਆ ਗਿਆ। ਇਹਨਾਂ ਕੋਲ ਕੋਈ ਗੱਲ ਨਹੀਂ ਸੀਗੀ। ਚੋਰੀ ਦੀ ਅਸੀਂ ਮਦਦ ਕਰਦੇ ਨਹੀਂਗੇ। ਕਹਿੰਦੇ ਪਬਲਿਕਲੀ ਇਹ ਨੇ ਅਸੀਂ ਚੋਰਾਂ ਦੀ ਮਦਦ ਕਰਦੇ ਨਹੀਂ, ਪਰ ਇਹ ਚੋਰਾਂ ਦੀ ਮਦਦ ਕਰਦੇ ਨੇ। ਦੂਜੇ ਨੰਬਰ ਤੇ ਇਹਨਾਂ ਨੇ ਸਾਨੂੰ ਘੇਰ ਕੇ ਸਮਾਰਟ ਮੀਟਰਾਂ ਦੀ ਗੱਲ ਕਰਨ ਲੱਗੇ, ਕਿਤੇ ਟਰਾਂਸਫਾਰਮਰਾਂ ਦੀ ਗੱਲ ਕਰ ਰਹੇ, ਕੋਈ ਵੀ ਮਤਲਬ ਬੇਤੁਕੀਆਂ ਗੱਲਾਂ ਕੀਤੀਆਂ ਸਾਡੇ ਨਾਲ। ਤੇ ਜਦੋਂ ਅਸੀਂ ਚੋਰੀ ਦੀ ਗੱਲ ਕਰਦੇ ਹਾਂ, ਲੋਕ ਲੋਕ ਪਬਲਿਕਲੀ ਇਹ ਸਟੇਜਾਂ ਤੇ ਕਹਿੰਦੇ ਅਸੀਂ ਚੋਰਾਂ ਦੀ ਮਦਦ ਕਰਦੇ ਨਹੀਂ, ਪਰ ਇਹ ਚੋਰਾਂ ਦੀ ਮਦਦ ਕਰਦੇ ਨੇ।
ਕਿੰਨੇ ਜਣੇ ਕਿ ਮੁਲਾਜ਼ਮ ਕਿਹੜੇ ਕਿਹੜੇ ਵਿਭਾਗ ਦੇ ਸੀਗੇ ਤੁਹਾਡੇ?
ਮੇਰੀ ਸਬ ਡਿਵੀਜ਼ਨ ਦੀ ਟੀਮ ਸੀਗੀ ਸਾਰੀ। ਇਹ ਆਪਣੇ ਨਿਗਰਾਨ ਇੰਜੀਨੀਅਰ ਇਨਫੋਰਸਮੈਂਟ ਦੇ ਵੱਲੋਂ ਡਾਇਰੈਕਸ਼ਨ ਦੇ ਤਹਿਤ ਅਸੀਂ ਚੈੱਕ ਕੀਤੀ।